ਹਾਂਜੀ ਦੋਸਤੋ, ਆਪਾਂ ਬਾਈ ਜੀ ਅੱਜ ਪਹੁੰਚੇ ਆ ਜਰਗ ਦੇ ਮੇਲੇ ਤੇ, ਤੇ ਇਸ ਮੇਲੇ ਦੇ ਵਿੱਚ ਬਹੁਤ ਹੀ ਸੋਹਣੀਆਂ ਬੱਕਰੀਆਂ ਆਉਂਦੀਆਂ ਨੇ। ਪੁਰਾਣੇ ਜਿਹੜੇ ਪਾਲੀ ਭਰਾ ਹੈਗੇ ਆਪਣੇ, ਲੰਮੇ ਸਮੇਂ ਤੋਂ ਬੱਕਰੀਆਂ ਦੇ ਕੰਮ ਕਰਦੇ ਆ, ਸਾਰੇ ਭਰਾ ਇੱਥੇ ਮੱਥਾ ਟੇਕਣ ਆਉਂਦੇ ਨੇ। ਵੀਡੀਓ ਦੇ ਵਿੱਚ ਤੁਸੀਂ ਸਾਹਮਣੇ ਦੇਖ ਰਹੇ ਹੋ, ਬਹੁਤ ਹੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਬਾਈ ਕੋਲ ਬੱਕਰੀਆਂ ਨੇ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਆ। ਜਿਹੜੇ ਭਰਾ ਬੱਕਰੀ ਪਾਲਣ ਦੇ ਕਿੱਤੇ ਨਾਲ ਜੁੜੇ ਆ, ਸਾਰੇ ਬਾਈ ਨੂੰ ਜਾਣਦੇ ਹੋਣਗੇ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਵੀਰ ਜੀ ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਵੀਰ ਜੀ, ਯੰਗ ਫਾਰਮ ਚੈਨਲ ਦਾ ਤਹਿ ਦਿਲ ਤੋਂ ਧੰਨਵਾਦ ਆ ਮੇਲੇ ਦੇ ਵਿੱਚ ਪਹੁੰਚਣ ਦਾ, ਜੀ ਆਇਆਂ ਨੂੰ ਤੁਹਾਨੂੰ ਜੀ।
ਜੀ ਬਾਈ, ਆਪਣੇ ਬਾਰੇ ਦੱਸ ਦਿਓ ਪਹਿਲਾਂ ਤਾਂ ਬਾਈ।
ਮੇਰਾ ਨਾਮ ਧੀਰਾ ਜੀ, ਪਿੰਡ ਮੇਰਾ ਮਹਾਲਾ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ
ਹਾਂਜੀ ਹਾਂਜੀ, ਮਲੇਰਕੋਟਲੇ ਤੋਂ ਨਾਭਾ ਰੋਡ ਤੇ ਆਪਣਾ ਪਿੰਡ ਪੈ ਜਾਂਦਾ ਜੀ।
ਜੀ ਬਾਈ, ਆਪਣਾ ਨੰਬਰ ਵੀ ਦੱਸ ਦਿਓ ਜੀ।
ਨੰਬਰ ਮੇਰਾ ਨੜਿਨਵੇਂ ਇੱਕ ਛਿਆਲੀ ਜੀ ਚੌਂਹਠ ਚਾਰ ਤਰਤਾਲੀ ਪਚੱਤਰ ਦੋ ਸੌ ਉਨਾਨਵੇਂ ਸੱਠ ਚਾਰ ਸੌ ਸੈਂਤੀ WhatsApp number ਆ ਜੀ।
ਜੀ ਬਾਈ। ਬਾਈ ਬੱਕਰੀਆਂ ਵਾਲੇ ਕਿੱਤੇ ਨਾਲ ਕਦੋਂ ਤੋਂ ਜੁੜੇ ਹੋਏ ਹੋ, ਸਾਰੀ ਕਹਾਣੀ ਦੱਸਿਓ, ਕਿਵੇਂ ਆਪਣੇ ਪਰਿਵਾਰ ਚ ਆਈਆਂ ਸੀ ਬੱਕਰੀਆਂ?
ਮੈਂ ਇਹ ਸਾਡੇ ਜੱਦੀ ਪੁਸ਼ਤੀ ਕੰਮ ਚੱਲਦਾ ਜੀ, ਮੈਂ ਤੀਜੀ ਪੀੜ੍ਹੀ ਦੇ ਵਿੱਚ ਕੰਮ ਕਰਦਾਗਾ, ਚੌਥੀ ਪੀੜ੍ਹੀ ਦੇ ਵਿੱਚ ਆਪਣੇ ਇਹ ਬੱਚੇ ਤਿਆਰ ਨੇ ਗਏ ਨੇ, ਸਾਂਭ ਰਹੇ ਨੇ ਜੀ।
ਹਾਂਜੀ
ਮੰਨ ਲਓ ਵੀ ਆਪਣੇ ਨਾਲ ਹੱਥ ਵਟਾਉਂਦੇ ਨੇ ਵਧੀਆ, ਇਕੱਲੇ ਬੰਦੇ ਦੇ ਬਾਹ ਦਾ ਰੋਗ ਨਹੀਂ ਹੈਗਾ, ਤੇ ਜੇ ਪਰਿਵਾਰ ਦੇ ਵਿੱਚੋਂ ਸਾਰੇ ਮੈਂਬਰ ਥੋੜਾ ਥੋੜਾ ਹੱਥ ਮਾਰਨਗੇ ਇਸ ਤਰ੍ਹਾਂ ਦੇ ਜਾਨਵਰ ਤਾਂ ਘਰਾਂ ਖੜਦੇ ਆ।
ਜੀ ਬਾਈ। ਹੂੰ,
ਇਕੱਲਾ ਬੰਦਾ ਤਾਂ ਅੱਕ ਕੀ ਦੇ ਦੂਗਾ ਇਹਨਾਂ ਨੂੰ ਵੀ ਸਾਡੇ ਖੜਾ ਨਾਲ ਤਾਂ ਕੋਈ ਕਰਦਾ ਨਹੀਂ ਹੈਗਾ। ਇਹ ਹੈਗੀ ਆ ਵੱਧ ਹੱਥਾਂ ਦੀ ਮਿਹਨਤ, ਇਹ ਚੀਜ਼ ਆ ਜੀ।
ਠੀਕ ਆ ਬਾਈ। ਹੂੰ,
ਆਪਣੇ ਨਾਲ ਵਧੀਆ ਬੱਚੇ ਵਧੀਆ ਹੱਥ ਵਟਾਉਂਦੇ ਨੇ।
ਕਿੰਨੀਆਂ ਬੱਕਰੀਆਂ ਬਾਈ ਚਰਾਈ ਤੇ ਆਪਣੇ ਕੋਲੇ ਹੁਣ?
ਮੇਰੇ ਕੋਲੇ ਪੰਤਾਲੀ ਨਾਗ ਆ ਜੀ, ਤਿੰਨ ਬਰੀਡਰ ਉੱਤੇ ਜੀ, ਅੜਤਾਲੀ ਨਾਗ ਹੋ ਗਏ ਜੀ।
ਪੰਤਾਲੀ ਨਾਗਾ। ਠੀਕ ਆ ਬਾਈ। ਹਾਂਜੀ, ਤੇ ਜ਼ਿਆਦਾ ਬਾਈ ਕਿਹੜੀਆਂ ਆਪਾਂ ਰੰਗ ਦੇ ਵਿੱਚ ਗੱਲ ਕਰੀਏ, ਸ਼ੌਂਕ ਆਪਾਂ ਨੂੰ ਕਿਹੜੇ ਰੰਗ ਦਾ ਜ਼ਿਆਦਾ?
ਹਾਂਜੀ ਹਾਂਜੀ, ਮੇਰੇ ਕੋਲੇ ਸ਼ੁਰੂ ਤੋਂ ਹੀ ਕਾਲੀਆਂ ਬੱਕਰੀਆਂ ਜੀ।
ਕਾਲੀਆਂ ਰਹੀਆਂ ਹਨਾ।
ਹਾਂਜੀ ਹਾਂਜੀ, ਸ਼ੁਰੂ ਤੋਂ ਮੇਰੇ ਕੋਲੇ ਪਹਿਲਾਂ ਦੀ ਕਾਲੀ ਮੇਰੇ ਕੋਲੇ ਬਰੀਡਰ ਰਹੇ ਨੇ, ਕਾਲੀ ਮੇਰੇ ਕੋਲੇ ਇਸ ਤਰ੍ਹਾਂ ਦੀਆਂ ਬੱਕਰੀਆਂ ਰਹੀਆਂ ਨੇ, ਪੂਰੀਆਂ ਬਰੀਕੀਆਂ ਦੇ ਵਿੱਚ ਬੱਕਰੀਆਂ ਰਹੀਆਂ ਨੇ, ਪੈਂਟਾਂ ਦੇ ਵਿੱਚ ਸਾਰੀਆਂ ਮੇਰੇ ਕੋਲੇ ਪੂਰੀਆਂ ਬੱਕਰੀਆਂ ਰਹੀਆਂ ਨੇ ਥੱਲੋਂ ਉੱਤੋਂ।
ਹਾਂਜੀ ਬਾਈ, ਬੱਕਰੀਆਂ ਆਪਾਂ ਬਹੁਤ ਦੇਖੀਆਂ ਮੇਲੇ 'ਚ ਵੀ, ਚੰਗੇ ਤੋਂ ਚੰਗੇ ਜਾਨਵਰ ਆਏ ਆ ਹਨਾ, ਪਰ ਜਿਹੜੀ ਬਾਈ ਕੁਆਲਿਟੀ ਹੈ ਬੱਕਰੀਆਂ ਦੀ, ਜਮਾਂ ਪਤਲੀ ਲੂਈ ਆ, ਪਤਲੀ ਚਮੜੀ ਆ ਹਨਾ।
ਹਾਂਜੀ ਹਾਂਜੀ, ਇਹ ਦੁੱਧ ਵਾਲੀਆਂ ਬਲੱਡ ਲੈਣਾ ਵੀਰ ਜੀ, ਇਹ ਪੁਰਾਣੇ ਖਰਨੇ ਦੇ ਵਿੱਚੋਂ ਬੱਕਰੀਆਂ।
ਹਾਂਜੀ। ਹੂੰ
ਮੰਨ ਲਓ ਵੀ ਜਿਹੜੀਆਂ ਬੱਕਰੀਆਂ ਮੋਟੇ ਪਿੰਡੇ ਦੀਆਂ ਨੇ, ਮੋਟੀ ਲੂਈ ਦੀਆਂ ਨੇ, ਉਹ ਬੱਕਰੀਆਂ ਥੋੜੀਆਂ, ਚਲੋ ਬੱਕਰੀਆਂ ਵਧੀਆ ਕਿਸੇ ਨੂੰ ਰਿਜ਼ਕ ਦਿੰਦੀਆਂ ਨੇ, ਆਪਾਂ ਕਿਸੇ ਵੀ ਬੱਕਰੀ ਨੂੰ ਮਾੜੀ ਨਹੀਂ ਕਹਿੰਦੇ ਹੈਗੇ, ਹਰੇਕ ਭੈਣ ਭਾਈ ਕੋਲੇ ਵਧੀਆ ਬੱਕਰੀ ਆ, ਜਾਣੀ ਥੋੜੀਆਂ ਇਹ ਬੱਕਰੀਆਂ ਵੱਧ ਫੋਕਸ ਹੁੰਦੀਆਂ ਨੇ।
ਹੂੰ ਹਾਂਜੀ ਹਾਂਜੀ ਜੀ,
ਇਹਨਾਂ ਨੇ ਦੁੱਧ ਦੱਧ ਨੂੰ ਵਧੀਆ ਦੁੱਧ ਕੱਢਣਾ ਹੁੰਦਾਗਾ, ਇਹਨਾਂ ਨੇ ਦੋ ਦੋ ਮੇਮਨੇ ਚੰਘਾ ਕੇ ਜੇ ਆਪਣੇ ਕੋਲੇ ਅੱਧਾ ਕਿਲੋ ਕਿਲੋ ਦੁੱਧ ਭਾਂਡੇ ਝੜ ਗਈ ਵਾਧੂ ਆ, ਚਾਰ ਲੀਟਰ ਦੁੱਧ ਦੀਆਂ ਮਾਲਕਣਾਂ ਹੈਗੀਆਂ ਨੇ ਬੱਕਰੀਆਂ ਆਪਣੇ ਕੋਲੇ ਸਾਰੀਆਂ।
ਠੀਕ ਹੈ। ਹੂੰ, ਠੀਕ ਹੈ ਬਾਈ।
ਹਾਂਜੀ ਹਾਂਜੀ
ਬਾਈ ਜਿਹੜਾ ਨਵਾਂ ਬੰਦਾ ਕੋਈ ਵੀ ਇਸ ਕੰਮ 'ਚ ਆਉਂਦਾ ਹਨਾ, ਬੱਕਰੀ ਲੈਣ ਤੋਂ ਪਹਿਲਾਂ ਉਹ ਦੇਖਦਾ ਵੀ ਕੱਦ ਕਾਠ ਹੋਵੇ, ਰਾਜੀ ਹੋਵੇ ਬੱਕਰੀ ਪੂਰੀ ਹਨਾ, ਦੁੱਧ ਵਾਲੀ ਚੀਜ਼ ਹੋ ਗਈ ਜਾਂ ਜਿਹੜੀਆਂ ਬਰੀਕੀਆਂ ਹੈਗੀਆਂ, ਉਹ ਬਹੁਤ ਘੱਟ ਬੰਦੇ ਦੇਖਦੇ ਆ।
ਹਾਂਜੀ ਵੀਰ ਜੀ। ਹਾਂਜੀ ਹਾਂਜੀ, ਜਿਹੜੀ ਮੰਨ ਲਓ ਵੀ ਬੱਕਰੀ ਕੱਦ ਵਾਲੀ ਹੋ ਗਈ ਜਾਂ ਬੱਕਰੀ ਰਾਜੀ ਹੋ ਗਈ, ਰਾਜੀ ਬੱਕਰੀ ਚੰਬੜ ਬੱਕਰੀ ਰਾਜੀ ਹੋ ਜਾਂਦੀ ਆ, ਮੋਟੀ ਲੂਈ ਦੀ, ਇਹ ਬੱਕਰੀਆਂ ਰਾਜੀ ਨਹੀਂ ਹੁੰਦੀਆਂ।
ਹਾਂ,
ਜਿੰਨਾ ਇਹਨਾਂ ਨੂੰ ਪਾਵਾਂਗੇ ਉੱਤੋਂ ਤਾਂ ਇਹ ਫਿੱਕੀ ਰਹਿਣਗੀਆਂ, ਥੱਲੋਂ ਭਾਰਾ ਹੋ ਜਾਣਗੀਆਂ ਜੀ।
ਅੱਛਾ ਜੀ।
ਇਹਨਾਂ ਨੇ ਦੁੱਧ ਕੱਢਣਾ ਹੁੰਦਾ ਜੀ। ਬਾਕੀ ਹਾਈਟ ਤਾਂ ਬੱਕਰੀ ਦੀ ਅਠੱਤੀ ਉਨਤਾਲੀ ਬਹੁਤ ਆ ਗਈ, ਬਿਆਲੀ ਬਿਆਲੀ ਤਰਤਾਲੀ ਤਰਤਾਲੀ ਇੰਚ ਦੀ, ਚਲੋ ਹੈਗੀਆਂ ਨੇ ਵਧੀਆ, ਚੰਗੀਆਂ ਨੇ, ਸੋਹਣੀਆਂ ਲੱਗਦੀਆਂ ਨੇ ਬੱਕਰੀਆਂ, ਜਾਣੀ ਅਠੱਤੀ ਉਨਤਾਲੀ ਇੰਚ ਦੇ ਵਿੱਚ ਬੱਕਰੀ ਵਧੀਆ ਮੀਡੀਅਮ ਸਾਈਜ਼ ਆਗਾ।
ਹਾਂਜੀ। ਹੂੰ, ਠੀਕ ਹੈ,
ਕੁਆਲਿਟੀ ਹੋਵੇ ਬੱਕਰੀ, ਨਸਲ 'ਚ ਹੋਵੇ ਬੱਕਰੀ, ਬੱਕਰੀ ਦੀ ਜਾਤ ਹੋਵੇ ਇਹ।
ਠੀਕ ਹੈ ਜੀ ਬਾਈ।
ਬਾਈ ਜਿਵੇਂ ਤੁਸੀਂ ਬਰੀਕੀਆਂ ਦੀ ਗੱਲ ਕਰਦੇ ਹੋ ਹਨਾ, ਜਿਹੜੀਆਂ ਤੁਹਾਡੇ ਕੋਲੇ ਬੱਕਰੀਆਂ ਹੈਗੀਆਂ ਇਹਨਾਂ ਦੀ ਦੁੱਧ ਦੀ ਕਪੈਸਿਟੀ ਕਿੰਨੀ ਕੁ ਹੈਗੀ ਹੈ, ਕਿੰਨਾ ਕੁ ਦੁੱਧ ਦਿੰਦੀ?
ਹਾਂਜੀ ਵੀਰ ਜੀ, ਦੁੱਧ ਆਪਣੀਆਂ ਬੱਕਰੀਆਂ ਬਾਹਰਲੀ ਚਰਾਈ ਤੇ ਚਾਰ ਲੀਟਰ ਕੱਢੀ ਜਾਂਦੀਆਂ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ, ਦੁੱਧ ਪਾਉਂਦੇ ਆ ਜੀ।
ਦੁੱਧ ਫਿਰ ਪਾਉਣੇ ਵੀ ਹੋ ਬਈ ਡੇਅਰੀ 'ਚ?
ਹਾਂ, ਡੈਰੀ ਪਾਉਂਦੇ ਆ ਦੁੱਧ।
ਠੀਕ ਹੈ ਬਾਈ।
ਬਾਕੀ ਕੁਛ ਮੇਮਨੇ ਮੂਮਨੇ ਚੁੰਗਦੇ ਨੇ, ਹਜੇ ਬੱਕਰੀਆਂ ਸਾਰੀਆਂ ਸੱਜਰ ਨੇ, ਆਪਣੇ ਕੋਲੇ ਬੱਚੇ ਖੜੇ ਨੇ।
ਹਾਂਜੀ,
ਤੇ ਬਾਕੀ ਜਣੀ ਆਪਾਂ ਹਜੇ ਦੁੱਧ ਬਾਰਾਂ ਪੰਦਰਾਂ ਲੀਟਰ ਪਾਈ ਜਾਂਦੇ, ਜਦ ਮੇਮਨੇ ਮੂਮਨੇ ਸੇਲ ਹੋ ਗਏ ਬਾਕੀ ਵੱਧ ਪੈਣ ਲੱਗ ਜਾਊ।
ਠੀਕ ਹੈ ਬਾਈ।
ਹਾਂਜੀ ਹਾਂਜੀ,
ਤੇ ਜਿਹੜਾ ਇਹਨਾਂ ਦਾ ਬੱਕਰੀਆਂ ਦਾ ਵੇਚਣ ਦਾ ਢੰਗ ਆਪਣਾ ਉਹ ਕਿਵੇਂ ਦਾ ਹੈਗਾ? ਬੱਚੇ ਵੇਚਦੇ ਹੋ ਜਾਂ ਵੱਡੀਆਂ ਬੱਕਰੀਆਂ?
ਜ਼ਿਆਦਾਤਰ ਬੱਚੇ ਵੇਚਦੇ ਆ ਜੀ। ਹਾਂ, ਪੱਠਾਂ ਨਹੀਂ ਅਸੀਂ ਸੇਲ ਕਰਦੇ ਜੀ, ਇਕੱਲੇ ਬਰੀਡਰ ਕੁਆਲਿਟੀ ਦੇ ਬੱਚੇ ਸੇਲ ਕਰ ਰਹੇ ਨੇ।
ਬੱਚੇ ਵੇਚਦੇ ਹੋ।
ਪੱਠਾਂ ਘਰ ਵਾਸਤੇ ਪਾਲਣੀਆਂ ਨੇ, ਵਿੱਚੋਂ ਮੰਨ ਲਾ ਵੀ ਦੂਜੇ ਜਾਂ ਤੀਜੇ ਸੂਏ ਵਾਲੀ ਬੱਕਰੀ ਸੇਲ ਕਰ ਦੇਣੀ ਹੈ ਜੀ।
ਹਾਂਜੀ, ਠੀਕ ਹੈ ਬਾਈ।
ਹਾਂ
ਜਾਨਵਰ ਦਿਖਾਓਗੇ ਬਾਈ ਹੁਣ ਆਪਣੇ ਹਨਾ?
ਹਾਂ, ਜਾਨਵਰ ਇੱਕ ਆਪਣੇ ਕੋਲੇ ਆ ਛੇ ਦੰਦ ਬੱਕਰਾ ਖੜਾ ਹੈਗਾ ਜੀ।
ਲਓ ਬਰੀਡਰ ਬਾਰੇ ਦੱਸ ਦਿਓ। ਹਾਂਜੀ, ਇਹ ਬਈ ਆਪਣੇ ਘਰ ਦਾ ਹੀ ਹੈ ਜੀ?
ਹਾਂ, ਇਹ ਘਰ ਦਾ ਬੱਚਾ ਜੀ ਆਪਣਾ,
ਤੇ ਕੀ ਡਿਟੇਲ ਆ ਬਈ ਹੁਣ ਇਹਦੀ? ਹਾਈਟ ਹਾਈਟ ਕਿੰਨੀ ਕੁ ਹੋਊਗੀ?
ਇਹ ਛੇ ਦੰਦ ਆ ਜੀ ਮੂੰਹੋਂ, ਤਰਤਾਲੀ ਇੰਚ ਹਾਈਟ ਆ ਜੀ।
ਠੀਕ ਹੈ ਬਾਈ।
ਹਾਂਜੀ, ਰਿਜ਼ਲਟ ਬਹੁਤ ਵਧੀਆ ਆਇਆ ਜੀ।
ਤੇ ਰਿਜ਼ਲਟ ਕਿਵੇਂ ਦਾ ਆਇਆ ਇਹਦਾ ਜੀ?
ਪੱਠ ਦਿਖਾ ਦਿੰਦੇ ਆ ਜੀ ਇਹਦੀ ਕੋਈ ਕੱਢੀ ਪੱਠ ਉਧਰੋਂ ਜੀ।
ਦਿਖਾ ਦਿਓ। ਹਾਂਜੀ, ਬਹੁਤ ਸੋਹਣਾ ਬਾਈ ਬੱਕਰਾ ਹਨਾ, ਕੰਨਾਂ ਦੀ ਲੈਂਥ ਨੂੰ ਤਾਂ ਬਹੁਤ ਆ, ਹੱਡਾਂ ਪੈਰਾਂ ਦਾ ਚੰਗਾ ਹਨਾ, ਵਧੀਆ।
ਹੱਡ ਪੈਰਾਂ ਦਾ, ਸੀਨੇ ਸੂਨੇ ਦਾ, ਝਾਲਰ ਝੂਲਰ ਦਾ ਬੱਚਾ, ਪਿੱਠੇ ਪੁੱਠੇ ਦਾ ਵਧੀਆ ਬੱਚਾ ਭਾਰੀ ਆ।
ਜਿਹੜਾ ਬਾਈ ਬਰੀਡਰ ਬਰੀਡਰ ਬੱਚਾ ਰੱਖਣਾ ਹੁੰਦਾ ਆਪਾਂ ਬੱਕਰੀਆਂ ਕ੍ਰੋਸਿੰਗ ਵਾਸਤੇ, ਉਹ ਕਿਵੇਂ ਦਾ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਹਾਂਜੀ, ਬਰੀਡਰ ਬੱਚੇ ਦੀ ਮਾਂ ਚੰਗੀ ਹੋਣੀ ਚਾਹੀਦੀ ਹੈ ਜੀ, ਮਾਂ ਦਾ ਦੁੱਧ ਦਾ ਰਿਕਾਰਡ ਚੰਗਾ ਹੋਣਾ ਚਾਹੀਦਾ, ਬੱਚਾ ਵਧੀਆ ਲੈਂਥ ਲੁੰਥ ਦਾ ਹੋਣਾ ਚਾਹੀਦਾ।
ਹੂੰ, ਅੱਛਾ,
ਆਪਾਂ ਨੂੰ ਵੈਸੇ ਪਤਾ ਲੱਗ ਜਾਂਦਾ ਸਾਰੇ ਪਾਲੇ ਨੂੰ ਵੀ ਬੱਚਾ ਸਾਡਾ ਹਾਈਟ ਕਰੂਗਾ।
ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ
ਜੇ ਮੰਨ ਲਓ ਬੱਕਰਾ ਭਾਰੀ ਆ, ਚੰਗੀ ਸੇਵਾ ਪਾਣੀ ਕੀਤੀ ਆ ਉਹਦੀ ਹਨਾ, ਅੱਗੇ ਬੱਕਰੀਆਂ ਦੇ ਛੱਡਦੇ ਆ ਉਹਦੇ ਬੱਚੇ ਭਾਰੇ ਆਉਂਦੇ ਆ ਕਿ ਕਿਵੇਂ ਆਉਂਦੇ ਆ ਵੀ ਤੁਹਾਡੇ ਹਿਸਾਬ ਨਾਲ?
ਹਾਂਜੀ, ਬੱਚੇ ਤਾਂ ਬੱਚੇ ਤਾਂ ਲੈਣ ਚੋਂ ਆਉਣੇ ਨੇ ਜੀ।
ਹੂੰ,
ਜਿਵੇਂ ਹੁਣ ਇਹ ਬੱਚੇ ਦਾ ਹੱਡ ਪੈਰ ਆ, ਇਹਦੇ ਬੱਚੇ ਵੀ ਹੱਡ ਪੈਰ ਵਧੀਆ ਲਾਉਣਗੇ। ਬਾਕੀ ਯਾਨੀ ਬਰੀਡਰ ਜ਼ਿਆਦਾ ਭਾਰਾ ਵੀ ਨਹੀਂ, ਬੱਕਰਾ ਵਧੀਆ ਦਰਮਿਆਨਾ ਹੋਵੇ, ਬਾਹਲਾ ਹੌਲਾ ਵੀ ਨਾ ਹੋਵੇ, ਬਾਹਲਾ ਭਾਰਾ ਵੀ ਨਾ ਹੋਵੇ, ਬੱਕਰੀ ਵਧੀਆ ਭੱਜ ਕੇ ਕ੍ਰਾਸ ਕਰਦਾ ਹੋਵੇ ਬੱਕਰਾ।
ਠੀਕ ਹੈ। ਹੂੰ, ਠੀਕ ਹੈ,
ਮੀਟਿੰਗ ਵੇਲੇ ਬੱਕਰੇ ਨੂੰ ਭਾਰੇ ਨੂੰ ਜ਼ਿਆਦਾ ਨੂੰ ਦਿੱਕਤ ਆਉਂਦੀ ਹੈ, ਉਹ ਤੋਂ ਭੱਜਿਆ ਭੁੱਜਿਆ ਨਹੀਂ ਜਾਂਦਾ ਬੱਕਰੀ ਦੇ ਗੈਲ, ਇਸ ਤਰ੍ਹਾਂ ਦੀ ਹੋ ਜਾਂਦੀ ਹੈ ਜੀ।
ਠੀਕ ਹੈ ਬਾਈ। ਅੱਛਾ, ਹੂੰ, ਦਿਖਾ ਦਿਓ ਬਾਈ ਬੱਚੇ ਦਿਖਾ ਦਿਓ ਇਹਦੇ ਹੁਣ।
ਬਾਕੀ ਜਾਨੀ ਹਾਂ, ਐਸੇ ਬੱਕਰੇ ਦੀ ਪੱਠ ਆ ਜੀ ਇਹ।
ਬਾਈ ਕੋਲੇ ਬਾਈ ਜਾਨਵਰ ਬਹੁਤ ਸੋਹਣੇ ਆ, ਵੀਡੀਓ ਦੇਖਦੇ ਰਹੋ।
ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਬਰੀਕੀਆਂ ਪੱਠ ਦੇ ਵਿੱਚ ਆਹ ਜਮਾ ਕਾਗਜ਼, ਇਸੇ ਬੱਕਰੇ ਦੀ ਪੱਠ ਆ ਜੀ ਇਹ।
ਬੱਕਰੀਆਂ ਪੱਠਾਂ ਇਸੇ ਬੱਕਰੇ ਦੀ ਆ ਬਾਈ। ਲੋ ਬਾਈ ਕੁਆਲਿਟੀ ਕਰੋ ਚੈੱਕ ਬਾਈ, ਚਮੜੀ ਦਿਖਾਓ ਖਿੱਚ ਕੇ ਮੜੀ ਹੈ ਨਾ, ਬਿਲਕੁਲ ਪਤਲੀ ਚਮੜੀ ਦੀਆਂ।
ਹਾਂ, ਬਿਲ ਬਿਲਕੁਲ ਚਾਮੜੀ ਪਤਲੀ ਦੇ ਵਿੱਚ ਜੀ। ਬਾਕੀ ਥੱਲੋਂ ਇਹਨਾਂ ਦੇ ਹੁਣੇ ਹੁਣ ਤੇ ਮੰਨ ਲਓ ਵੀ ਪੱਠਾਂ ਦੇ ਵਧੀਆ ਥਣਾ ਥੁਣਾ ਦਾ ਉਹ ਹੋ ਜਾਂਦਾ ਹੈਗਾ।
ਹਾਂਜੀ,
ਆਹ ਦੇਖਿਆ ਇਸ ਤਰ੍ਹਾਂ ਦੇ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ,
ਲਓ ਬਾਈ ਹੋਰ ਵੀ ਦਿਖਾਉਣੇ ਆ ਪੱਠਾ ਹਨਾ, ਬਾਈ ਕੋਲੇ ਜਿੰਨੀਆਂ ਵੀ ਬੱਕਰੀਆਂ ਬਰੀਕ ਲੋਈ ਦੀਆਂ।
ਇੱਕ ਆਹ ਪੱਠ ਆ ਗਈ, ਇਹ ਦੂਜੇ ਸੂਏ ਪੱਠ ਸੂਈ ਹੋਈ ਹੈ ਜੀ, ਇਹਦੇ ਥੱਲੇ ਤਿੰਨ ਬੱਚੇ ਨੇ।
ਠੀਕ ਹੈ ਬਾਈ।
ਹਾਂ ਜੀ, ਇਹ ਤਿੰਨ ਬੱਚੇ ਦਿੱਤੇ ਨੇ ਜੀ, ਦੂਜੇ ਸੂਏ ਨੂੰ ਪੱਠ ਸੂਈ ਹੋਈ ਆ, ਸੱਜਰਿਆ ਹੁਣ ਜੀ ਇਹਨੂੰ ਆਖ ਨੂੰ ਮਹੀਨਾ ਸਵਾ ਮਹੀਨਾ ਹੋ ਗਿਆ ਸੂਈ ਨੂੰ ਜੀ।
ਦੂਜੇ ਸੂਏ ਤਿੰਨ ਬੱਚੇ ਦੇ ਦੇ ਹੈ। ਠੀਕ ਆ ਬਾਈ।
ਹਾਂਜੀ ਹਾਂਜੀ,
ਲਓ ਜੀ ਹੋਰ ਵੀ ਦਿਖਾ ਦਿਓ ਬਾਈ ਹਨਾ ਬੱਕਰੀਆਂ। ਜਿਵੇਂ ਬਾਈ ਤੁਹਾਡੇ ਕੋਲੇ ਕਾਲੀਆਂ ਵੀ ਹੈਗੀਆਂ, ਡੱਬੇ ਰੰਗ ਦੇ ਵਿੱਚ ਵੀ ਜਾਨਵਰ ਆ ਗਏ ਆ, ਇਹਨਾਂ 'ਚ ਤਿਆਰ ਹੋਏ ਆ ਇਹ?
ਡੱਬੇ ਦੇ ਵਿੱਚ ਵੀ ਹੈਗੇ ਨੇ ਜੀ। ਇਹ ਜਿਹੜੀਆਂ ਕਾਲੀਆਂ ਡੱਬੀਆਂ ਨੇ ਇਹਨਾਂ ਦੇ ਵਿੱਚ ਹੀ ਨਿਕਲੀਆਂ ਹੋਈਆਂ ਜੀ। ਹਾਂ ਜੀ ਹਾਂ, ਹੁਣ ਆਹ ਪੱਠ ਆ ਜੀ, ਇਹ ਵੀ ਦੂਜੇ ਨੂੰ ਸੂਈ ਹੋਈ ਆ ਜੀ ਪੱਠ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂ, ਇਹਨਾਂ ਦਾ ਫੇਸ ਫੂਸ, ਸਿੰਗੀ ਸੁੰਗੀ ਸਾਈਨਿੰਗ, ਬਾਕੀ ਬਰੀਕ ਪਿੰਡੇ ਦੇ ਵਿੱਚ ਇਹ ਸਾਰੀਆਂ ਇੱਕ ਮੂੰਹ ਦੀਆਂ ਕੂਨੀਆਂ ਬੱਕਰੀਆਂ, ਮਤਲਬ ਇੱਕ ਮੂੰਹ ਦੀਆਂ ਬੱਕਰੀਆਂ ਕਹਿ ਲਈਏ ਆਪਾਂ।
ਹੂੰ, ਠੀਕ, ਹਾਂਜੀ,
ਜੇ ਹੁਣ ਮੰਨ ਲਓ ਵੀ ਇਹਨਾਂ ਦੇ ਆਪਾਂ ਬਾਹਰੋਂ ਬਰੀਡਰ ਜਾਂ ਕੋਈ ਹੋਰ ਉਹ ਕਰ ਦਿਆਂਗੇ, ਫੇਰ ਥੋੜਾ ਜਿਹਾ ਫਰਕ ਪਾ ਜਾਂਦੀਆਂ। ਜਾਣੀ ਜਦ ਇਸੇ ਲੈਣ ਦਾ ਬਰੀਡਰ ਇਹਨਾਂ ਤੇ ਪਊਗਾ, ਫੇਰ ਇਹ ਛੇਵੇਂ ਜੰਮਣਗੀਆਂ ਬੱਚੇ, ਕਾਲਾ ਰੰਗ ਜੀ।
ਹੂੰ, ਹਾਂਜੀ। ਫਿਰ ਕਾਲਾ ਰੰਗ ਹੀ ਦੇ ਅੱਗੇ ਆਉਣਗੇ।
ਹਾਂ, ਜੇ ਕਿਸੇ ਹੋਰ ਰੰਗ ਦਾ ਪੈ ਜੇ ਛੇਤੀ ਰੰਗ ਸੜਦੀ ਨਹੀਂ, ਪਾ ਜਾਂਦੀਆਂ ਕਾਲਾ ਫੇਰ ਵੀ, ਕਿਉਂ ਇਹਨਾਂ ਦਾ ਪਿਛੋਕੜ ਜ਼ਿਆਦਾ ਕਾਲਾ ਗਾ।
ਹੂੰ
ਇਹ ਚੀਜ਼ ਆ ਜੀ।
ਜੀ ਠੀਕ। ਬਾਈ ਪਹਿਲੀ ਵਾਰ ਕਿੰਨੇ ਦੰਦ ਦੇ ਕ੍ਰਾਸ ਕਰਾਉਣੇ ਹੋ ਪੱਠ?
ਅਸੀਂ ਚਾਰ ਤੇ ਵੀ ਲੈ ਜਾਂਦੇ ਜੀ, ਦੋ ਤੇ ਵੀ ਹੋ ਜਾਂਦੀਆਂ ਨੇ। ਬਾਹਲੀ ਮੈਂ ਵੇਟ ਨਹੀਂ ਕਰਦਾ ਹੈਗਾ, ਹਾਈਟ ਦਰਮਿਆਨੀ ਤਾਂ ਜਿਵੇਂ ਹੁਣ ਛੇ ਛੇ ਦੰਦ ਜਾਂ ਆਪਾਂ ਕਰ ਜੀਏ ਫਿਰ ਉਹ ਜਿਹਾ ਬੱਕਰੀ ਸੂਆ ਮਾਰ ਜਾਂਦੀ ਆ। ਹੁਣ ਆਹ ਪਲੂਣ ਪੱਠ ਆ ਜੀ, ਇਹ ਛੇ ਦੰਦ ਪੱਠ ਆ ਜੀ, ਚਾਰ ਤੇ ਕ੍ਰਾਸ ਹੋਈ ਹੋਈ ਆ।
ਠੀਕ ਹੈ ਬਾਈ, ਪਹਿਲੀ ਵਾਰ ਸੂਈ ਆ ਹੁਣ।
ਪਹਿਲੀ ਵਾਰ ਸੂਈ ਆ, ਇੱਕ ਬੱਚਾ ਇਹਦੇ ਥੱਲੇ ਜੀ, ਇੱਕ ਬੱਚਾ ਜੀ ਇਹਦੇ ਥੱਲੇ।
ਬੱਚੇ ਕਿੰਨੇ ਦਿੱਤੇ ਆ? ਇੱਕ ਬੱਚਾ।
ਆਪਾਂ ਐਵੇਂ ਕਹੀ ਜਾਈਏ ਦੋ ਨੇ ਜਾਂ ਤਿੰਨ ਨੇ, ਨਹੀਂ।
ਹੂੰ
ਠੀਕ ਹੈ ਜੀ। ਬਾਕੀ ਪੱਠ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਹੈ ਜੀ।
ਬਹੁਤ ਸੋਹਣੀ ਪੱਠ ਆ ਬਈ ਹਨਾ, ਸਿੰਗ ਦੀ ਕੁਆਲਿਟੀ ਦੇਖ ਲਓ ਤੇ ਪਤਲੀ ਲੂਈ ਦੀ ਆ ਬਈ। ਸ਼ੋਆਂ 'ਚ ਵੀ ਪਾਈਆਂ ਬੱਕਰੀਆਂ ਕਦੇ?
ਨਾ ਜੀ ਮੈਂ ਨਹੀਂ ਜਾਂਦਾ, ਵੈਸੇ ਹੀ ਬਸ ਸ਼ੌਂਕ ਹੀ ਨਹੀਂ ਹੈਗਾ, ਜਾਂਦੀ ਨਹੀਂ ਹੈਗੇ, ਤੁਹਾਨੂੰ ਪਤਾ ਹੀ ਆ ਹੁਣ ਕੀ ਸ਼ੌਂਕ ਆ ਹੈ ਬਈ।
ਕੀ ਕਾਰਨ ਆ ਜੀ? ਅੱਛਾ
ਚੱਲ ਉਹਦੇ ਨਾਲੋਂ ਆਪ ਆਇਆ ਵੀ ਘਰੀ ਸੇਵਾ ਕਰ ਲਓ।
ਠੀਕ ਹੈ ਜੀ, ਠੀਕ ਹੈ ਬਾਈ।
ਤੀਜੇ ਸੂਏ ਪਾਠਾ ਜੀ, ਫਰੈਕਸ ਅੱਠ ਦੰਦ, ਹੁਣ ਕੰਨੀਆਂ ਲਾਈਆਂ ਅੱਠ ਦੀਆਂ, ਤੀਜੇ ਸੂਏ ਸੱਜਰਾ ਜੀ।
ਹਾਂਜੀ ਠੀਕ ਹੈ ਬਾਈ।
ਇਹਦੇ ਥੱਲੇ ਦੋ ਬੱਚੇ ਨੇ ਜੀ।
ਹਾਂਜੀ, ਤੁਹਾਨੂੰ ਬਈ ਕਾਫੀ ਉਮਰ ਹੋ ਗਈ ਆ ਬੱਕਰੀਆਂ ਦੇ ਵਿੱਚ।
ਹਾਂਜੀ, ਮੈਨੂੰ ਬਹੁਤ ਟਾਈਮ ਹੋ ਗਿਆ ਜੀ।
ਆਪਣੇ ਕੋਲੇ ਵੱਧ ਤੋਂ ਵੱਧ ਕਿੰਨੀ ਉਮਰ ਦੀ ਬੱਕਰੀ ਹੁਣ ਤੱਕ ਰਹੀ ਆ ਫਾਰਮ 'ਚ?
ਬੱਕਰੀ ਸਤਾਰਾਂ ਸੂਏ ਲਾ ਕੇ ਮੇਰੇ ਕੋਲੇ ਹੁਣ ਮਰੀ ਆ ਜੀ, ਮਰਦੀ ਨੂੰ ਕੁੱਤੇ ਖਾ ਗਏ ਸੀਗੇ। ਮੈਂ ਗਿਆ ਹੋਇਆ ਸੀਗਾ, ਬੱਚੇ ਸੀਗੇ, ਇਹਨਾਂ ਨੇ ਗੌਰ ਨਾ ਕਰੀ, ਗੈਰ ਰਹਿ ਗਈ ਬੱਕਰੀ ਸੂਏ ਦੇ ਵਿੱਚ।
ਅੱਛਾ, ਸਤਾਰਾਂ ਸੂਏ ਦੇ ਦੇ ਗਈ ਤੁਹਾਡੇ ਕੋਲੇ।
ਹਾਂ, ਸਤਾਰਾਂ ਸੂਏ ਲਾਤੀ, ਜ਼ਿਆਦਾ ਖਰਨਾ ਇਹ ਉਸੇ ਬੱਕਰੀ ਦਾ ਜੀ ਮੇਰੇ ਕੋਲੇ।
ਠੀਕ ਹੈ। ਕਿਹੜੇ ਰੰਗ ਦੀ ਸੀ ਬੱਕਰੀ ਉਹ?
ਹਾਂ, ਇੱਕ ਬੱਕਰੀ ਦੀ ਜਮਾ ਕਾਲੀ ਜੀ, ਥਣ ਥੱਲੇ ਲੱਗ ਜਾਂਦੇ ਤੇ ਹਫ਼ਤਾ ਤੱਕ ਮੈਂ ਘਰੇ ਰੋਕ ਦਿੰਦਾ ਸੀ ਉਹਨੂੰ, ਸੂਣ ਦੇ ਨੇੜੇ ਆਈ ਨੂੰ।
ਕਾਲੀ ਸੀ।
ਇਹ ਇਹ ਚੀਜ਼ ਆ ਜੀ।
ਠੀਕ ਹੈ ਬਾਈ,
ਹਾਂ, ਆਹ ਦੂਜੇ ਸੂਏ ਸੂਈ ਹੋਈ ਆ ਜੀ ਪੱਠ।
ਠੀਕ ਹੈ ਜੀ।
ਹਾਂ ਜੀ, ਬਾਕੀ ਪੱਠ ਦਾ ਦੇਖੋ,
ਲਓ ਬਾਈ, ਆ ਲਓ ਬਾਈ ਇੱਕ ਹੋਰ ਰੰਗ ਦੀ। ਇਹ ਬਾਈ ਕਿਹੜਾ ਰੰਗ ਕਹਿੰਦੇ ਇਹਨੂੰ ਤੁਸੀਂ?
ਇਹ ਊਂ ਤਾਂ ਜੀ ਭੂਰੀ ਆ, ਜਾਣੀ ਇਹਨੂੰ ਨਾਗਰੀ ਵੀ ਕਹੀ ਜਾਂਦੇ ਨੇ, ਨਾਗਰੀ ਵੀ ਕਹਿੰਦੇ ਨੇ।
ਨਾਗਰੀ ਵੀ ਕਹਿ ਦਿੰਦੇ ਆ ਹਨਾ।
ਉਹ ਭੂਰੇ ਜਿਹੇ ਕਲਰ ਦੇ ਵਿੱਚ ਆ ਜੀ ਇਹ ਨਾਗਰੀ ਆ, ਪਲੂਣ ਪੱਠ ਸੂਈ ਹੋਈ ਆ ਜੀ।
ਹਾਂਜੀ, ਕੰਨ ਕੁੰਨ ਬਹੁਤ ਲੱਗਿਆ ਬਈ ਹਨਾ।
ਕੰਨ ਬਹੁਤ, ਕੰਨ ਤਾਂ ਤਕਰੀਬਨ ਸਾਰੀਆਂ ਬੱਕਰੀਆਂ ਦਾ ਜੀ ਆਪਣੇ ਮਾਲਕ ਦੀ ਕਿਰਪਾ ਨਾਲ ਠੀਕ ਆਗਾ।
ਹਾਂਜੀ ਠੀਕ ਆ ਬਾਈ।
ਹਾਂਜੀ ਹਾਂ,
ਤੇ ਬਾਈ ਹੁਣ ਆਪਾਂ ਜ਼ਿਆਦਾ ਬੱਕਰੀਆਂ ਦੇ ਕਿਹੜਾ ਬਰੀਡਰ ਛੱਡ ਰਹੇ ਆ? ਬਰੀਡਰ ਵੀ ਤਾਂ ਆਪਣਾ।
ਬਰੀਡਰ ਮੇਰੇ ਕੋਲੇ ਉਸਤਾਦ ਬਾਗ ਵਾਲਾ ਜੀ, ਇਹ ਲੈਣ ਦਾ, ਇਹ ਹੁਣ ਛੱਡਿਆ, ਦੇ ਬੱਚੇ ਆ ਗਏ, ਜਾਣੀ ਹੁਣ ਤੱਕ ਮੈਂ ਕਾਲੇ ਬਰੀਡਰੇ ਵਰਤੇ ਨੇ।
ਅੱਛਾ ਜੀ, ਹੁਣ ਇਹ ਨਵਾਂ ਬਰੀਡਰ ਤਿਆਰ ਕੀਤਾ ਤੁਸੀਂ।
ਇਹ ਨਵਾਂ ਬਰੀਡਰ ਆਪਾਂ ਨੇ ਤਿਆਰ ਕਰਿਆ, ਛੇ ਦੰਦ ਬੱਚਾ ਜੀ ਇਹ।
ਇਹਦੀ ਡਿਟੇਲ ਦੱਸੋਗੇ, ਕਿੱਥੇ ਦਾ ਜਨਮ ਹੋਇਆ ਸੀ, ਕਿਵੇਂ ਤੁਸੀਂ ਲੈ ਕੇ ਆਏ ਹੋ?
ਇਹ ਉਸਤਾਦ ਬਾਗ ਦੇ ਘਰ ਦਾ ਜੀ, ਇਹ ਸੇਰੂ ਦਾ ਪੋਤਾ ਜੀ, ਜਾਬਰ ਦਾ ਪੋਤਾ।
ਬਾਗ ਮਲਕ। ਠੀਕ, ਜਾਬਰ ਦਾ ਪੋਤਾ, ਸ਼ੇਰੂ ਦਾ ਪੁੱਤ।
ਜਿਹੜਾ ਜਾਬਰ ਬੱਕਰਾ ਹੋਇਆ ਉਸਤਾਦ ਕੋਲੇ, ਬਾਗ ਕੋਲੇ, ਉਹਦਾ ਇਹ ਪੋਤਾ ਜਿਹੜਾ ਸੇਰੂ ਪੁੱਤ ਬੱਕਰਾ ਹੋਇਆ, ਇਹ ਸੇਰੂ ਦਾ ਪੋਤਾ ਡਾਇਰੈਕਟ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂ, ਜਿਹੜਾ ਸੇਰੂ ਮਹਾਰਾਸ਼ਟਰ ਚਲਿਆ ਗਿਆ ਸੀਗਾ, ਇਹ ਬੱਚਾ ਹੀ ਬਾਗ ਤੋਂ ਲੈ ਕੇ ਆਏ ਤੇ ਜੀ।
ਬੱਚਾ ਬਾਈ ਬਾਗ ਤੋਂ ਲੈ ਕੇ ਆਏ ਤੁਸੀਂ, ਕਿੰਨੀ ਉਮਰ ਦਾ ਸੀ ਜਦੋਂ ਲੈ ਕੇ ਆਏ ਹੋ?
ਇਹ ਬੱਚਾ ਹੈਗਾ ਜੀ ਡੇਢ ਕੁ ਮਹੀਨੇ ਦਾ ਜਦ, ਹਾਂ ਡੇਢ ਮਹੀਨੇ ਦਾ ਬੱਚਾ ਸੀਗਾ ਜੀ ਇਹ।
ਠੀਕ ਹੈ ਬਾਈ। ਤੇ ਹੁਣ ਇਹਦਾ ਬਈ ਰਿਜ਼ਲਟ ਆਇਆ ਆਪਣੇ ਕੋਲੇ?
ਰਿਜ਼ਲਟ ਆ ਗਿਆ ਇਹਦੇ ਕੋਲੇ। ਹੁਣ ਮੇਰੇ ਕੋਲੇ ਗੱਡੀ 'ਚ ਬੱਚੇ ਚੜ੍ਹਦੇ ਨੇ ਤੇ ਨਿਆਣੇ ਸੀਗੇ ਬੱਚੇ ਹਜੇ ਮਹੀਨੇ ਮਹੀਨੇ ਸਵਾ ਸਵਾ ਮਹੀਨੇ ਦੀ ਨੇ, ਮੈਂ ਫਿਰ ਪਾ ਕੇ ਨਹੀਂ ਲਿਆ, ਇਹਦਾ ਰਿਜ਼ਲਟ ਆ ਗਿਆ ਜੀ ਆਪਣੇ ਕੋਲੇ।
ਹੂੰ ਜ਼ਿਆਦਾ ਕਿਹੜਾ ਰੰਗ ਸੂਇਆ ਤੁਹਾਡੇ ਕੋਲੇ?
ਜ਼ਿਆਦਾ ਮੇਰੇ ਕੋਲੇ ਨਾਗਰਾ ਵੀ ਸੋਇਆ ਜੀ, ਕਾਲਾ ਡੱਬਾ ਵੀ ਸੋਇਆ।
ਠੀਕ ਹੈ ਬਾਈ,
ਹਾਂਜੀ ਹਾਂ, ਦੋ ਰੰਗ ਸੋਇਆ ਗਾ।
ਠੀਕ ਹੈ ਬਾਈ।
ਹੁਣ ਇੱਕ ਬੱਚਾ ਆਪਣੇ ਕੋਲੇ ਆ ਤਿਆਰ ਹੁੰਦਾ ਜੀ,
ਇਹ ਵੀ ਬੱਕਰਾ ਤੁਸੀਂ ਰੱਖਿਆ ਹੋਇਆ ਨਾ, ਇਹ ਕਿਹੜੇ ਬੱਕਰੇ ਦਾ ਬਾਈ?
ਇਹ ਰੱਖਿਆ ਹੋਇਆ ਬੱਚਾ ਆਪਣੇ ਕੋਲੇ ਜੀ। ਇਹਦਾ ਆਹ ਖੜਾ ਜੀ ਪੁੱਤ, ਇਹ ਕਾਲੇ ਬੱਕਰੇ ਦਾ ਪੁੱਤ ਆ ਜੀ।
ਲਓ ਬਾਈ, ਇਹਦਾ ਬਾਪ ਦੇਖ ਲਓ ਹਨਾ, ਬਹੁਤ ਹੀ ਘੈਂਟ ਬੱਕਰਾ, ਜੈਡ ਬਲੈਕ। ਕਿੰਨੇ ਦੰਦ ਹੋ ਗਏ ਜੀ ਇਹ? ਛੇ ਦੰਦ ਬੱਕਰਾ, ਠੀਕ ਹੈ ਜੀ। ਇਹਦਾ ਬੱਚਾ ਬਈ ਇਹ?
ਇਹਦਾ ਬੱਚਾ ਜੀ ਇਹ।
ਠੀਕ ਹੈ ਬਈ।
ਹਾਂ ਜੀ ਹਾਂ।
ਲਓ, ਇਹਨੂੰ ਉੱਚੇ ਮੱਥੇ ਵਾਲਾ ਕਹਿੰਦਾ ਜਿਹੜਾ ਉਹ ਆ ਨਾ ਇਹ।
ਇਹ ਹਾਂ ਥੋੜਾ ਜਿਹਾ ਮੱਥਾ ਹੈਗਾ ਇਹਦਾ ਉੱਚਾ ਜੀ।
ਕਿੰਨੇ ਮਹੀਨੇ ਦਾ ਹੋ ਗਿਆ ਬਈ ਇਹ?
ਇਹ ਹੋ ਗਿਆ ਜੀ ਆਪਣੇ ਕੋਲੇ ਦਸ ਸਾਢੇ ਦਸ ਮਹੀਨਿਆਂ ਦਾ ਬੱਚਾ ਜੀ।
ਠੀਕ ਹੈ ਜੀ।
ਹੋਰ ਕੱਢ ਲਾ ਕੋਈ ਇੱਕ ਅੱਧੀ।
ਲਓ ਬਈ, ਬੱਕਰੀਆਂ ਬਾਈ ਦੀਆਂ ਸਾਰੀਆਂ ਤੁਹਾਨੂੰ ਦਿਖਾ ਰਹੇ ਆ।
ਇੱਕ ਆਹ ਪੱਠ ਆ ਜੀ। ਪੱਠਾਂ ਵੀ ਆਪਣੇ ਕੋਲੇ ਛੋਟੀਆਂ ਵੀ ਸਾਰੀਆਂ ਇਸ ਤਰ੍ਹਾਂ ਦੀ ਹੋਣਗੀਆਂ ਜੀ, ਕੋਈ ਉਹ ਨਹੀਂ ਹੈਗਾ ਵੀ ਜਾਂ ਕੋਈ ਅਲੱਗ ਦੀ।
ਆਹ ਦੇਖੋ ਪੱਠ। ਹਾਂਜੀ।
ਇੱਕ ਫੇਸ ਹੋਊਗਾ, ਇੱਕ ਸਿੰਗੀ ਹੋਊਗੀ, ਇੱਕ ਕੰਨ ਹੋਊਗਾ, ਇੱਕ ਮੂੰਹ ਦੀਆਂ ਮਤਲਬ ਇਹ ਕੂਨੇ ਆਪਾਂ ਕਹਿ ਲਈਆਂ ਵੀ ਉਹ ਚੀਜ਼ ਦੇ ਵਿੱਚੋਂ ਇਹਨਾਂ ਨੇ ਸੇਵੇਂ ਬੱਚੇ ਜੰਮੀ ਜਾਣੇ ਹੁੰਦੇ ਨੇ।
ਹੂੰ। ਹਾਂਜੀ। ਪੱਠਾਂ ਬਈ ਜਿਵੇਂ ਬੱਚੇ ਹੋ ਜਾਂਦੇ ਆ, ਦੁੱਧ ਤੇ ਹੁੰਦੇ ਆ, ਮਹੀਨਾ ਦੋ ਮਹੀਨੇ ਦੁੱਧ ਚਘਾਉਣੇ ਆਪਾਂ ਹਨਾ, ਉਦੋਂ ਬਾਅਦ ਫਿਰ ਕੀ ਖੁਰਾਕ ਦਿੰਦੇ ਉਹਨਾਂ ਨੂੰ ਤਿਆਰ ਕਰਨ ਦੇ ਲਈ?
ਹਾਂਜੀ ਵੀਰ ਜੀ। ਬੱਚਿਆਂ ਨੂੰ ਤਿਆਰ ਕਰਨ ਲਈ ਦਾਣੇ ਤੇ ਲਾ ਲਈਦੇ ਨੇ ਜੀ ਬੱਚੇ, ਜਾਂ ਸਾਡੇ ਕੋਲੇ ਬੱਚੇ ਡੇਢ ਕੁ ਮਹੀਨਾ ਦੋ ਮਹੀਨੇ ਦੇ ਵਿੱਚ ਵਿੱਚ ਸਾਡੇ ਕੋਲੋਂ ਬੱਚੇ ਚਲੇ ਜਾਂਦੇ ਨੇ।
ਅੱਛਾ। ਚਲੇ।
ਜ਼ਿਆਦਾ ਟਾਈਮ ਸਾਨੂੰ ਇਹ ਨਹੀਂ ਵੀ ਚਾਰ ਚਾਰ ਚ ਪੰਜ ਪੰਜ ਮਹੀਨੇ ਬੱਚਾ ਸਾਂਭਣਾ ਪੈਂਦਾ, ਇੰਨੀ ਖੇਚਲਾ ਨਹੀਂ ਜਾਣੀ ਸਾਡੇ ਕੋਲੇ ਦੁੱਧ ਚੁੰਗਦੇ ਚੁੰਗਦੇ ਬੱਚੇ ਚਲੇ ਜਾਂਦੇ ਆ।
ਹੂੰ। ਠੀਕ ਹੈ।
ਮਹੀਨਾ ਦੋ ਮਹੀਨੇ ਬੰਦਾ ਆਪਦੀ ਬੱਕਰੀ ਥੱਲੇ ਪਾ ਲੈਂਦਾ ਹੈਗਾ, ਬਾਕੀ ਆ ਡਾਇਟ ਤੇ ਲਾ ਲੈਂਦੇ ਨੇ।
ਹੂੰ।
ਇਹ ਚੀਜ਼ ਆ ਜੀ।
ਜਿਵੇਂ ਬਈ ਜਿੰਨਾ ਬੱਕ- ਬੰਦਿਆਂ ਕੋਲੇ ਬੱਕਰੀਆਂ ਚੰਗੀਆਂ ਹਨਾ, ਨਸਲ ਹੈਗੀ ਆ, ਉਹਨਾਂ ਬਾਰੇ ਲੋਕ ਕਹਿ ਦਿੰਦੇ ਆ ਵੀ ਚੰਗਾ ਬੱਚਾ ਨਹੀਂ ਦਿੰਦੇ ਆਪਦੇ ਘਰ ਦਾ ਜਿਹੜਾ ਵਧੀਆ ਹੁੰਦਾ।
ਹਾਂਜੀ ਵੀਰ ਜੀ। ਨਹੀਂ ਨਹੀਂ, ਚੰਗੇ ਸਾਰੇ ਰੱਖ ਕੇ ਅਸੀਂ ਨੇ ਕੀ ਕਰਨੇ ਨੇ, ਅਸੀਂ ਨੇ ਇੱਕ ਅੱਧਾ ਬਰੀਡਰ ਰੱਖਣਾ ਹੁੰਦਾ, ਦੇਣਾ ਤਾਂ ਅਸੀਂ ਨੇ ਇਸੇ ਖਰਨੇ ਦੇ ਵਿੱਚੋਂ ਹੁੰਦਾ ਨਾ।
ਅੱਛਾ।
ਵਹਿਮ ਨੇ ਵਹਿਮ ਨਹੀਂ ਕਰੀਦਾ ਹੁੰਦਾ। ਜਿਹੜਾ ਵੀ ਹੁਣ ਮੰਨ ਲਓ ਵੀ ਜੇ ਹੁਣ ਮੇਰੇ ਬਾੜੇ ਦਾ ਬੱਚਾ ਲੈ ਕੇ ਜਾਊਗਾ ਅਗਲਾ, ਤਾਂ ਮੈਂ ਇਸੇ ਬੱਕਰੀਆਂ ਦਾ ਬੱਚਾ ਦੇਊਂਗਾ।
ਹਾਂਜੀ।
ਇਹ ਨਹੀਂ ਹੋਊਗਾ ਕੋਈ ਬੱਚੇ ਮਾੜੇ ਮੋਟੇ ਵੀਕ ਇੱਕ ਅੱਧਾ ਹੋ ਜਾਂਦਾ ਹੁੰਦਾਗਾ ਵਿੱਚੋਂ, ਵੀ ਮੰਨ ਲਓ ਵੀ ਇੱਕ ਬੱਕਰੀ ਨੇ ਤਿੰਨ ਦੇ ਤੇ ਥੋੜੇ ਜਿਹੇ ਹੌਲੇ ਪੈ ਗਏ, ਇੱਕ ਨੇ ਦੋ ਦੇ ਤੇ ਥੋੜੇ ਜਿਹੇ ਹੈਵੀ ਹੋ ਗਏ, ਇੱਕ ਨੇ ਇੱਕ ਦੇ ਤਾਂ ਥੋੜਾ ਜਿਹਾ ਜ਼ਿਆਦਾ ਹੈਵੀ ਹੋ ਗਿਆ।
ਠੀਕ ਹੈ। ਹੂੰ। ਹਾਂਜੀ।
ਬਸ ਇਸ ਤਰ੍ਹਾਂ ਦਾ ਬਰੀਕੀ ਦਾ ਫਰਕ ਪੈ ਜਾਂਦਾ ਹੁੰਦਾ, ਹੋਰ ਨਹੀਂ ਕੋਈ ਉਹ ਹੁੰਦਾ। ਬੱਚਾ ਅਸੀਂ ਨੇ ਦੇਣਾ ਹੁੰਦਾ ਇਸੇ ਖਰਨੇ ਦੇ ਵਿੱਚੋਂ। ਹੁਣ ਅਸੀਂ ਕਿਹੜਾ ਕੋਈ ਜਾਂ ਬਾਹਰੋਂ ਲਿਆ ਕੇ ਜਾਂ ਹੋਰ ਉਹ ਕਰਨਾ ਹੈਗਾ, ਇਹ ਚੀਜ਼ ਨਹੀਂ ਹੁੰਦੀ।
ਠੀਕ। ਪੱਠਾਂ ਵੀ ਵੇਚ ਦਿੰਦੇ ਹੋ ਤੁਸੀਂ ਕਿ ਬੱਕਰੇ ਵੀ?
ਨਹੀਂ ਜੀ, ਪੱਠਾਂ ਨੂੰ ਸੇਲ ਸਾਰੀਆਂ ਪੱਠਾਂ ਰੱਖੀਆਂ ਹੋਈਆਂ ਜੀ। ਆਹ ਵੀ ਪੱਠ ਆਪਣੀ ਰੱਖੀ ਹੋਈ ਆ ਜੀ।
ਪੱਠਾ ਰੱਖਦੇ ਹੋ। ਠੀਕ ਹੈ ਬਈ।
ਆਹ ਡੱਬੀ ਪੱਠ ਆ ਗਈ ਜੀ,
ਆਹ ਡੱਬਾ ਰੰਗ ਆ ਗਿਆ, ਦੇਖ ਲਓ ਬਈ ਹਨਾ।
ਬਰੀਕ ਡੱਬ ਦੇ ਵਿੱਚ ਜੀ। ਮੰਨ ਲਓ ਵੀ ਇੱਕ ਡੱਬ ਹੁੰਦਾਗਾ, ਸਾਰੀ ਅੱਧੀ ਚਿੱਟੀ ਹੋ ਜਾਂਦੀ, ਅੱਧੀ ਕਾਲੀ ਹੋ ਜਾਂਦੀ ਆ, ਉਹ ਚੀਜ਼ ਨਹੀਂ ਜੀ।
ਹੂੰ। ਹਾਂਜੀ ਹਾਂਜੀ ਹਾਂਜੀ। ਲਓ ਜੀ। ਪਿੰਡ ਬਈ ਆਪਣਾ ਕਿੱਥੇ ਜੇ ਰਹਿ ਗਿਆ, ਲੋਕੇਸ਼ਨ ਦੱਸ ਦਿਓ ਥੋੜੀ ਜਿਹੀ।
ਪਿੰਡ ਮੇਰਾ ਵੀਰ ਜੀ ਮਲੇਰਕੋਟਲਾ ਜ਼ਿਲ੍ਹਾ, ਪਿੰਡ ਮਹਾਲਾ। ਮਲੇਰਕੋਟਲੇ ਤੋਂ ਨਾਭਾ ਰੋਡ ਤੇ ਮੇਰਾ ਪਿੰਡ ਆ। ਨਾਭੇ ਤੋਂ ਮੰਨ ਲਓ ਵੀ ਪੈ ਜਾਂਦਾ ਮੈਨੂੰ ਮਲੇਰਕੋਟਲਾ ਤੇ, ਬਾਗੜੀਆਂ ਬਾਗੜੀਆਂ ਦੇ ਨੇੜੇ ਚੜ੍ਹਦੀ ਵਾਲੇ ਪਾਸੇ ਦੋ ਕਿਲੋਮੀਟਰ ਨਾਲੇ ਮਹਾਲਾ ਗਾ।
ਹੂੰ। ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਬੱਚੇ ਬੁੱਚੇ ਆਪਣੇ ਕੋਲੇ ਕਿਹੜੇ ਮਹੀਨੇ ਦੇ ਵਿੱਚ ਹੁੰਦੇ ਆ ਜ਼ਿਆਦੇ ਵੇਚਣ ਵਾਲੇ?
ਬੱਚੇ ਆਪਣੇ ਕੋਲੇ ਦੂਜੇ ਮਹੀਨੇ ਜਾਂ ਤੀਜੇ 'ਚ ਜੀ।
ਹੁਣ ਹੈਗੇ ਕੋਈ?
ਹੁਣ ਬੱਚੇ ਆਪਣੇ ਕੋਲੇ ਹਾਜ਼ਰ ਖੜੇ ਨੇ, ਇਹਦੇ ਵੀ ਖੜੇ ਨੇ, ਉਹ ਦੂਏ ਬੱਕਰੇ ਦੇ ਵੀ, ਕਾਲੇ ਦੇ ਵੀ ਖੜੇ ਨੇ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਜਿਵੇਂ ਦੋ ਮਹੀਨਿਆਂ ਦੇ ਬੱਚੇ ਦੀ ਗੱਲ ਕਰੀਏ, ਰੇਟ ਰੂਟ ਆਮ ਨਾਰਮਲ ਰੇਟ ਕੀ ਹੁੰਦਾ ਆਪਣਾ?
ਨਾਰਮਲ ਰੇਟ ਆਪਣਾ ਬਾਰਾਂ ਪੰਦਰਾਂ ਤੋਂ ਸਟਾਰਟ ਆ ਜੀ,
ਵਧੀਆ ਬੱਚਾ ਦੇ ਦਿੰਦੇ ਹੁੰਦੇ?
ਬਾਰਾਂ ਪੰਦਰਾਂ ਤੋਂ ਸਟਾਰਟਿੰਗ ਆ ਜੀ।
ਸਟਾਰਟਿੰਗ ਆ।
ਹਾਂ, ਵੀਹ ਤੱਕ ਪੱਚੀ ਤੱਕ ਵੀ ਬੱਚਾ ਲਾ ਜਾਂਦਾ ਹੱਥ, ਜਿਸ ਤਰ੍ਹਾਂ ਬੱਚਾ ਉਹ ਹੁੰਦਾ ਹੈਗਾ।
ਠੀਕ ਆ, ਕੁਆਲਿਟੀ ਦੇ ਹਿਸਾਬ ਨਾਲ ਤੇ ਮਾਂ ਦੇ ਹਿਸਾਬ ਨਾਲ।
ਹਾਂ ਜੀ ਹਾਂ, ਇਹ ਇਹ ਚੀਜ਼ ਆ ਜੀ।
ਠੀਕ ਹੈ ਬਾਈ। ਨੰਬਰ ਬਾਈ ਇੱਕ ਵਾਰੀ ਦੁਬਾਰੇ ਬੋਲ ਦਿਓ।
ਨੰਬਰ ਨੜਿਨਵੇਂ ਇੱਕ ਛਿਆਲੀ ਜੀ ਚੌਂਹਠ ਚਾਰ ਸੌ ਤਰਤਾਲੀ ਤੇ ਪਝੱਤਰ ਦੋ ਸੌ ਉਣਾਨਵੇਂ ਸੱਠ ਚਾਰ ਸੌ ਸੈਂਤੀ WhatsApp number ਆ ਜੀ।
ਹਾਂਜੀ। ਠੀਕ ਹੈ ਬਾਈ, ਧੰਨਵਾਦ।
ਠੀਕ ਹੈ ਜੀ, ਓਕੇ ਜੀ।